ਸਤਨਾਮ ਸ੍ਰੀ ਵਾਹਿਰ ਸਹਿਬ ਜੀ ਧੰ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਰੋ ਕਿਰਪਾ ਦੁੱਖ ਪੰਜਨੀ ਸਾਈ ਗਔੜੀ ਮਹਲਾ ਪੰਜਵਾ ਮੋਜ ਦੁਖ ਪੰਜਨ ਤੀਰਨਾਮ ਜੀ ਦੁਖ ਪੰਜਨ ਤੀਰਨਾਮ ਆਠ ਪੈਰ ਅਰਾਧਿਐ ਪੂਰਨ ਸਤ ਗੁਰ ਗਿਆਨ ਰਹਾ ਜਿਦਕਟ ਵਸੇ ਪਾਰ ਬ੍ਰਹਮ ਸੋਇ ਸੁਹਾਵਾਥ ਜਮ ਕੰਕਰ ਨਿਰ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਤ ਨ ਜਾਣੀਆ ਨਾ ਜਾਪੀਆ ਰਾਦ ਓ ਤੇਰੀ ਦਾ ਜੀਵਨਾ ਮੇਰੀ ਠਾਕੁਰ ਰਗ ਮੰਗਾ ਦੀ ਏ ਕਿਰਪਾਲ ਗੁਸਾਈਆ ਨੱਠੇ ਸੋ ਸੰਤਾਪ ਤਿੱਤੀ ਵਾ ਨ ਲੱਗੈ ਸਦਗ ਰਖੀ ਆਪ ਗੁਰ ਨਰਾਇਣ ਗੁਰ ਗੁਰ ਸੱਚਾ ਸਿਰਜਣਹਾਰੀ ਗਤੁੱਠੇ ਸਭ ਕਿਸੇ ਪਾਇਆ ਜਨ ਨਾਨਕ ਸਤਿ ਬਲਿਹਾਰੀ ਗਾੜੀ ਮਹਲਾ ਪੰਜਵਈ ਸੁਕੇ ਹਰੇ ਕੀ ਖਿਨ ਮਾਹੀ ਅਮਰ ਦ੍ਰਿਟ ਸੰਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਰੀਨੀ ਆਪਣੀ ਸੀਵ ਰਹਾ ਮਿਟ ਗਈ ਚਿੰਤਾ ਆਪਣੀ ਮਨ ਆਸਾ ਕਰੀ ਦਿਆ ਸੰਗੁਰ ਗੁਣ ਤਸ ਦੁਨਾਟੇ ਸੁਖ ਐਸਮਾਈ ਠੀਨਾ ਪਰਿ ਜਾ ਗੁਰ ਫਰਮਾਈ ਇਚ ਪਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸਫਲ ਫਲੇ ਗੜੀ ਮਹਲਾ ਪੰਜਵਾ ਤਾਪਗੇ ਪਾਈ ਪ੍ਰਸਾਂਤ ਸੀਤਲ ਬੈ ਕੀਨੀ ਪ੍ਰਵਦਾਤ ਪ੍ਰਾਪਾ ਕਰਪਾ ਤੇ ਫੈ ਸੁਹੇਲੇ ਜਨਮ ਜਨਮ ਕੇ ਵਿਛਰੇ ਮਿਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਲ ਰੂਪ ਕ ਮਿਨ ਚੇਟਾਉ ਸੇ ਸੁਭਾਏ ਬੁਲੇ ਹਰ ਬਾਣੀ ਆਤ ਪੈਰ ਪ੍ਰਭ ਸਿਮਰੂਪ ਪ੍ਰਾਣੀ ਦੂਰ ਤਦ ਜਮਨੀਰ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵਾਈ ਗਾਵੜੀ ਮਹਲਾ ਪੰਜਵਾ ਜੇ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੇ ਮਨ ਆਈ ਜਮਨ ਮੇਰੀ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਨੀ ਰਹਾ ਏਕ ਸਭ ਨਾਹੀ ਦੂਜਾ ਕੋਈ ਜਾ ਕੇ ਦ੍ਰਿਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰੀਕ ਹਰ ਹਰ ਅਖਰੇ ਮਨ ਮੇ ਲੀਖ ਰਵ ਰਿਹਾ ਸਰਬਤ ਸੁਆਮੀ ਗੁਰ ਗਾਵੇ ਨਾਨਕ ਅੰਤਰ ਜਾਮੀ ਗਾੜੀ ਮਹਲਾ 5ਵਾਂ ਕੋਟਾ ਬਿਗਨੇ ਰਖਿ ਨਮਾਹੈ ਹਰ ਹਰ ਕਥਾ ਸਾਧ ਸੰਗ ਸੁਨੋਹੀ ਪੀਵਤਿ ਰਾਮ ਰਾਸੇ ਅੰਮ੍ਰਿਤ ਗੁਣ ਜਾਸੈ ਜਪ ਹਰ ਚਨ ਮਿਟੀ ਖੁਦਤਾ ਸਿਰਹ ਸਰਬ ਕਲਿਆਣ ਸੁਖ ਸਹਿਜਿ ਨਿਦਾਨੁ ਜਾ ਕੈ ਹਿਰਦੈ ਵਸੈ ਭਗਵਾਨੁ ਆਉ ਕਦ ਮੰਤਰ ਤੰਤ ਸਭਿ ਸਾਰੀ ਕਨਿਹ ਹਰਿ ਦੇ ਮੈ ਤਾਰੀ ਤਜ ਸਭ ਪਰਮ ਪਜਿਉ ਪਰਬ੍ਰਹਮ ਕਉ ਨਾਨਕ ਟਲਿ ਏਹ ਧਰਮ ਗਉੜੀ ਮੰਹਲਾ 5ਵਾਂ ਸਾਂਤ ਭਈ ਗੁਰ ਗੋਬਿੰਦ ਪਾਈ ਤਾਪ ਬਿਨਸੀ ਮੇਰੇ ਪਾਈ ਰਹਾਉ RAM ਨਾਮ ਨਿਤ ਰਸਨ ਵਖਾਨ ਬਿਨਸੀ ਰੂਗ ਬੈ ਕਲਿਆਨੇ ਪਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰੀ ਨਿਰਮਲ ਗੁਣ ਗਾਉ ਨਿਤ ਨੀਤ ਗਈ ਬਿਆਦ ਬ੍ਰਜਨ ਮੀਤ ਮਨ ਵਿੱਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਤਾ ਤੇਰੀ ਸਰਨ ਆਈ ਗਾਉੜੀ ਮਹਲਾ 5 ਵੇ ਨੀਤਰ ਪ੍ਰਕਾਸ਼ ਕੀਆ ਗੁਰ ਦੀਵ ਭਰਮ ਗਹਿ ਪੂਨ ਬੀ ਸਿਵ ਰਹਾਉ ਸਿਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾ ਸੰਗ ਅਰ ਅੰਮ੍ਰਿਤ ਪੀਵਾਈ ਗੌੜੀ ਮਹੱਲਾ ਪੰਜਵਾ ਸਿਰ ਘਰ ਬੈਸੋ ਹਰ ਜਨ ਪਿਆਰੀ ਸੰਗੁਰ ਤੁਮਰੇ ਕਾ ਸਵਾਰੀ ਰਹਾਉ ਦੁਤ ਦੂਤ ਪਰਮੇਸ਼ਰ ਮਾਰੀ ਜਨ ਕੀ ਪੈ ਜੇ ਰੱਖੀ ਕਰਤਾਰੇ ਬਾਦਸ਼ਾਹ ਸਹ ਸਵਸਕਰ ਦੀਨੇ ਅੰਮ੍ਰਿਤ ਨਾਮ ਮਹਾਰਸਜ ਪੀਨੇ ਨਿਰਭਉਈ ਪਜੋ ਭਗਵਾਨ ਸਾਜ ਸੰਗਤ ਮਿਲ ਕੀਨੋ ਦਾ ਨਹੀਂ ਚਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਬੱਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਰਾਗ ਤਾ ਪ੍ਰਭ ਮੀਰੀ ਮੋਹ ਨਿਰਗੁਣ ਸਾਹਿਬ ਗੁਣ ਤੀਰੀ ਰਹਾਉ ਪੰਚ ਵਿਖੜੀ ਏ ਗਰੀਬਾ ਰਖੂ ਰਖਨੇ ਹਾਰੀ ਕੀਤ ਕਰੀ ਅਰੇ ਬੋ ਸੰਤਾ ਬਈ ਆਇਓ ਸੰਤੁਹਾਰੀ ਕਰ ਕਰ ਹਰਿਓ ਅਨਕ ਬਹੁ ਬਾੰਤੀ ਛੁਡੇ ਕਤਹੋਂ ਨਾਹੀ ਏਕ ਬਾਤ ਸੁਣ ਤਾ ਕੀ ਓਟਾ ਸਾਹ ਸੰਗ ਮਿਟ ਜਾਹੀ ਕਰ ਕਿਰਪਾ ਸੰਤਾ ਮਿਲੇ ਮੋਹੀ ਤਿੰਤੇ ਦੀਰਜ ਪਾਇਓ ਸੰਤੀ ਮੰਤ ਜਿਉ ਮੋਇ ਨਿਰਵਾ ਗੁਰ ਕਾ ਸਬਦ ਕਮਾਇ ਜੀਤ ਲੈ ਓਈ ਮਹ ਬਿਖਾਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਾਸ ਪਾਇਆ ਪੰਨ ਨਿਰਵਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰ ਦੀਵ ਸਿਵ ਕਾ ਆਪਣੀ ਲਾਇਓ ਸੀਵਾ ਬਿਗਨ ਲਾਗੇ ਜਪ ਲਖ ਆਪੀਵ ਤਰਤ ਪੁਨੀਤ ਭਈ ਗੁਣ ਗਾਈ ਦੁਰਤਾ ਗਿਆ ਹਰ ਨਾਮ ਤੇ ਆਈ ਰਹਾ ਸਬਨੀ ਠਾਈ ਰਵਿਆ ਆਪ ਆਜੁਗਾਰ ਦਾ ਕਵਰ ਬਰਤਾ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੀ ਚਨ ਲਗੇ ਮਨ ਮੀਠੇ ਨਿਰਵਿਗਨ ਹੋਏ ਸਭ ਥਾਈ ਉੱਠੀ ਸਭ ਸੁਖ ਪਾਏ ਸੰਗ੍ਰਹਿ ਟੁੱਠੀ ਪਾਰ ਬ੍ਰਹਮ ਪ੍ਰਭ ਪੈਰ ਖਵਾਲੀ ਜਿੱਤੈ ਕਿੱਤੈ ਦਿਸੈ ਨਾਲੀ ਨਾਨਕ ਦਾਸ ਖਸਮ ਪ੍ਰਿਤਪਾਲੀ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੇ ਟਾਈ ਰੋਗ ਗਏ ਸਹਲੇ ਸੁਪਾਈ ਗੁਰ ਦੁਖ ਕਟਿਆ ਦਿਨੋਂ ਭਾਨੋ ਸਫਲ ਜਨਮੋ ਜੀਵਨਾ ਪ੍ਰਵਾਨ ਰਹਾਓ ਆਕਾਟ ਕਤਾ ਅਮਰਤਿ ਪ੍ਰਵਾਨੀ ਕਉ ਨਾਨਕ ਜਾਪ ਜੀਵੇ ਗਿਆਨੀ ਬਾਲਾਲ ਮਹਲਾ 5 ਸਾਂਤ ਪਾਈ ਗੁਰ ਸਤਗੁਰ ਪੂਰੇ ਸੁਖੁ ਵਜੀ ਬਾਜੀ ਅਨਹ ਤੂਰੀ ਰਹਾਓ ਕਾ ਪਾਪ ਸੰਤਾ ਬਿਨਾਸੀ ਹਰਿ ਸਿਮਰਤਿ ਕਿਲ ਵਿਕਸਵ ਨਾਸੀ ਅੰਧ ਕਰਾ ਮਿਲ ਸੁੰਦਰੀ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਬਲਾਵਲ ਮਹੱਲਾ 5 ਸਗਰ ਅਨੰਦ ਕੀਆ ਪਰਮੇਸ਼ਰਿ ਆਪਣਾ ਮਿਰਸ ਹਮਾਰਿਆ ਸਾਜਨਾ ਹੋਏ ਕਿਰਪਾ ਲਾਬਿ ਸੇ ਸਾ ਪਰਵਾਰਿਆ ਕਾਰਜੇ ਸੰਤ ਗੁਰ ਆਪ ਸਵਾਰਿਆ ਵੱਡੀ ਆਚਰ ਗੋਵਿੰਦ ਕੀ ਸੁਖ ਮੰਗਲ ਹੈ ਕਲਿਆਣ ਵਿਚਾਰਿਆ ਰਹਾ ਵੰਤਨ ਤ੍ਰਪਾਵਨ ਹਰਿਆ ਹੋਈ ਸਗਲੀ ਜੀ ਸਰਦਾਰਿਆ ਮਾਨੀ ਚੈਨਨ ਕਰਪਾਈ ਪੂਰਨ ਇਛਾ ਪੂਜਾਰਿਆ ਬਿਲਾਲ ਮਹੱਲਾ ਪੰਜਵਾਂ ਰੋਗਿਆ ਪ੍ਰਭ ਆਪ ਕੋ ਗਵਾਇਆ ਨੀਂਦ ਪਈ ਸੁਖ ਸਹਿਜ ਕਰੇ ਆਇਆ ਰਹਾ ਰਾਜ ਰਾਜ ਭੋਜਨ ਖਾਵਾ ਮੇਰੇ ਪਾਈ ਅਮਰਤ ਨਾਮ ਰਿੱਧ ਮਹਤਿਆਈ ਨਾਨਕ ਗੁਰਪੁਰ ਰਏ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਰਖਾਈ ਬਿਲਾ ਮਹੱਲਾ ਪੰਜਵਾਂ ਪਾਤਸ਼ੰਤ ਸਾਹਿਬ ਜੀ ਬਿਨ ਸੀਤੇ ਰੋਗ ਪਰ ਬ੍ਰਹਮ ਤੂੰ ਬਖਸ਼ਿਆ ਸੰਤ ਰਸ ਭੋਗ ਰਹਾਉ ਸਰਵ ਸੁੱਖਾਂ ਤੇਰੀ ਮੰਡਲੀ ਤੇਰਾ ਮਨ ਤਨ ਆ ਰੋਗੈ ਗੁਣ ਗਾਵੋ ਨਿਤ ਰਾਮ ਕੀ ਇਹ ਅਖਰ ਰੋਗੈ ਆਵ ਸੁਖ ਦੇ ਇਸ ਮੈਂ ਇਹ ਭਲੇ ਸੰਜੋਗੈ ਮਨ ਪ੍ਰਸਾਦ ਪ੍ਰਸੰਨ ਪੈ ਲਹਿ ਗਏ ਵਿਯੋਗ ਮਿਲਾਲਾ ਮਹਲਾ 5 ਵੰਦਨ ਕਟਿਆ ਪ੍ਰਭ ਹੂਆ ਕਿਰਪਾਲ ਦੀਂਦਿਆ ਲੈ ਪ੍ਰਭ ਪਾਰ ਬ੍ਰਹਮ ਤਾਂ ਕੀ ਨਦ ਨਹਾਲਾਈ ਗੁਰੂ ਰਾਇ ਕਿਰਪਾ ਕਰੀ ਕਟੈ ਦੁਖ ਰੋਗਾ ਮਨ ਤਨ ਸੀਤਰ ਸੁਖੀ ਪਿਆ ਪ੍ਰਭ ਧਿਆਮਨ ਜੋਗ ਰਹਾ ਆਹ ਹਰਗਨਾਮ ਹੈ ਜਿਤ ਰੋਗ ਨਾ ਵਿਅਪੈ ਸਾਧ ਸੰਗ ਮਨਤਨਿਤੈ ਫਿਰ ਦੁੱਖ ਨਾ ਜਾਪੈ ਹਰ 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 Japie ਅੰਤਰ ਲਿਵ ਲਾਈ ਕਿਲਬਕ ਤਰੈ ਸੁਧ ਹੋਈ ਸਤਿ ਸੁਰਨਾਈ ਸੰਤ ਜਪਤ ਹਰਿ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਰ ਨਾਨਕ ਗੱਟਾਈ ਹਰ ਕੀ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰ ਹਰੇ ਹਰੇ ਅਰਾਧਿਏ ਹੋਈ ਅਰੂਗ ਰਾਮਚੰਦ ਕੀ ਲਛਟਾ ਜਿਨ ਮਾਰਿਆ ਰੋਗ ਰਹਾ ਗੁਰ ਪੂਰ ਹਰਿ ਜਾਪੀਐ ਨਿਰਕੀਚੇ ਭੋਗ ਸਾਦ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜੇ ਸਿਮਰਤ ਸੁਖ ਪਾਈਐ ਬਿਨ ਸੇ ਵਿਯੋਗ ਨਾਨਕ ਪ੍ਰਸਰਨ ਆਗਤੀ ਕਰਨ ਕਨ ਜੋਗੈ ਰਾਗ ਬਿਲਾਵਲ ਮਹੱਲਾ 5 ਉਪਦੀਕਰ 5 ਇਕ ਓੰਕਾਰ ਸਭ ਗੁਰ ਪ੍ਰਸਾਦਿ ਆਰੂਪਾ ਸਭ त्याਗਿਆ ਦਾਰੂ ਨਾਮ ਲਿਆ ਤਾਂ পাপ ਸਮਿਟੀ ਰੂਗਾ ਸ਼ੀਤਲ ਮਨ ਭਇਆ ਗੁਰਪੁਰ ਆਰਾਧਿਆ ਸਗਲ ਦੁੱਖ ਗਿਆ ਰੱਖਣ ਹਾਰੇ ਰੱਖਿਆ ਆਪਣੀ ਕਰਮਿਆ ਰ ਮਹਾ ਪਕੜਿਆ ਪ੍ਰਭ ਕਾਢਿਆ ਕੀਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਲ ਮਹ ਅੱਲਾ ਪੰਜਿ ਵਾਈ ਰੋਗ ਮਟਾਇਆ ਆ ਪ੍ਰਭ ਆਪਜਾਪ ਸੁਖ ਸੰਤ ਵਾਟ ਪਰਤਾਪ ਅਤਰਜ ਰੂਪ ਹਰ ਕੀਨੀ ਦਾਤਾ ਗੁਰ ਗੋਵਿੰਦ ਕਿਰਪਾ ਕਰੀ ਰਾਖੇ ਅਮੀਰ ਫਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਰਹੋ ਮਿਰਤੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਨਤਾਸਿ ਬਿਲਾਵਲ ਮਹਲਾ 5 ਤਾਤੀ ਵਾਉ ਨ ਲੱਗੈ ਪਾਰਵਰਮ ਸਰਨਾਈ ਚੌਕਿਰਦਾ ਮਾਰੀ RAM ਕਾ ਦੁਖ ਲੱਗੇ ਨਾ ਪਾਈ ਸਤ ਗੁਰੂ ਰਾ ਭੇਟਿਆ ਜਨ ਬਰਤ ਬਨਾਈ RAM ਨਾਮ ਔਖਾ ਦੀਆ ਏਕਾ ਲਿਵਲਾਈ ਰਹਾ ਰਾਖ ਕਾਲੀ ਇਤਨ ਰੱਖਣ ਹਾਰ ਸਭਾ ਬਿਆਨ ਮਿਟਾਈ ਕੋ ਨਾਨਕ ਕਿਰਪਾ ਭਈ ਪ੍ਰਭ ਸਹਾਈ ਬਲਾਲ ਮਹੱਲਾ ਪੰਜਵੈ ਆਪਣੇ ਬਾਲ ਕਾਰ ਰਖਿਐਨ ਪਰ ਬ੍ਰਹਮ ਗੁਰ ਦੀਵ ਸੁਖ ਸਾਂ ਸਹਜੇ ਆਨੰਦ ਪਾਈ ਪੂਰਨ ਭਈ ਸੀ ਵਰਹ ਭਜਨ ਕੀ ਬੇਨਤੀ ਸੁਣੀ ਪ੍ਰਭਾਪ ਰੋਗ ਮਿਟਾਇ ਜੀਵਾਂ ਲੰਡਕ ਵਡ ਪਰਤਾਪ ਦੁਖ ਮਾਰੇ ਬਖਸ਼ਿਐਨ ਆਪਣੀ ਕਲਾ ਕਲਤਾਰੀ दो खमारी बख्श ने अपनी करदारी मन बांशत फल दि नान बलहारी बुला महला ताप लहाया गुर सिरजनहारू संगुर अपने को बल जाई जिन रखी सारी संसार कर मस्ते बाल कला काली नौ अमृत नाम महारा दी ਦਾਸ ਕੀ ਲਾਜ ਰੱਖੇ ਮਿਰਵਾਨ ਗੁਰੂ ਨਾਨਕ ਬੋਲੇ ਦਰਗੀ ਪ੍ਰਵਾਨ ਬਿਲਾ ਮਹੱਲਾ ਪੰਜਵਾਂ ਤਾ ਪਾਪ ਤੀ ਰੱਖੀ ਆ ਪਾ ਸੀਤਲ ਪੈ ਗੁਰ ਚਰਨੀ ਲਾਗੀ RAM ਨਾਮ ਵਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਭ ਨੀਨੇ ਜਗਤ ਤੁਧਾ ਨੌਖਣ ਪ੍ਰਤਾਪ ਦਗ ਬਿਨ ਸੇ ਸੁਖ ਅਨ ਪਰਵੀਸਾ ਦ੍ਰਿਸ਼ਣ ਮੁਰਜੀ ਮਨਤਨ ਸਤਰਾ ਨਤ ਕੋ ਨਾਤਾ ਸੰਸਮਰਠਾ ਸਹ ਸ੍ਰੀ ਕੋ ਮਾਈ ਬਾਪ ਪਾਪ ਦਸਨ ਪੈ ਪੰਜਨ ਸੁਆਮੀ ਗੁਣ ਗਾਤ ਨਾਨਕ ਲਾਪ ਸੋਟ ਮਹੱਲਾ ਪੰਜਵਾ ਕ੍ਰਿਸ਼ਨ ਨਾ ਸਿਮਰ ਪ੍ਰਭ ਆਪਣਾ ਮਨਤਨ ਪੈ ਆ ਰੂਗਾ ਕੋਟ ਬਿਗਨ ਲਾਤੇ ਪ੍ਰਭ ਸਰਨਾ ਪਰਤੀ ਭਰੇ ਸੰਜੁਗ ਪ੍ਰਭਾਣੀ ਸਭ ਸੁਪੱਖਿਆ ਗਾਵ ਸੁਨੋ ਪਰੋ ਨਿਤ ਪਾਈ ਗੁਰਪੂਰੇ ਤੂੰ ਰੱਖਿਆ ਰਹਾ ਸਾਚਾ ਸਾ ਮਿੱਤ ਵਿਡਾਈ ਪਰਵਸ਼ਲ ਤੇ ਅਲਾ ਸੰਤਾਂ ਕੀ ਪੈ ਰਹਿਦਾ ਆਇ ਆਦਿ ਪ੍ਰਪਾਲਾਉ ਹਰੀ ਅੰਮ੍ਰਿਤ ਨਾ ਭੋਜਨ ਨਿਤੈ ਪੰਚਾ ਸਰਬੇਲਾ ਮੁਖ ਪਾਵੂ ਜਰਾ ਮਰਤਾ ਸਵਨਾਠਾ ਗੁਣ ਗੋਬਿੰਦ ਨਿਤੈ ਗਾਵੂ ਸੁਣੀ ਅਰਦਾਸ ਸੁਮੀ ਮੀਰੇ ਸਰਬ ਕਲਾ ਬਣਾਈ ਪਰ ਕਰਪਾਏ ਸਹਲੇ ਜੁਗਿ ਅੰਤਰੇ ਗੁਰ ਨਾਨਕੀ ਵਢਿ ਆਈ ਸੋਟ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸੈਦਨਾ ਪ੍ਰਭ ਕੇ ਚਰਨ ਨਿਹਾਰੀਆ ਰੱਖ ਨਾਰੇ ਰੱਖਿਓ ਬਾਰਕ ਸੰਤ ਗੁਰੂ ਤਾਪ ਉਤਾਰਿਆ ਉਬਰੇ ਸੰਤ ਗੁਰ ਕੀ ਸਿਰ ਨਾਈ ਜਾਂ ਕੀ ਸੇਵਨਾ ਮਿੱਥੀ ਜਾਈ ਰਹਉ ਕਰਮ ਸੂਖ ਬਾਰ ਫਨ ਸੂਖਾ ਪ੍ਰਾਪਨੇ ਭੈਂਤੀ ਆਲਾ ਨਾਨਕ ਵਿਗਨ ਲਾਗੇ ਕੋ ਮੀਰਾ ਪ੍ਰਭੂਆ ਗ੍ਰਿਪਾਲ ਸੋਟ ਮਹੱਲਾ ਪੰਜਵਾਂ ਗੈ ਕਲੇਸ਼ ਰੂਪ ਸਭ ਨਾਸੀ ਪ੍ਰਭ ਆਪਣੀ ਕਿਰਪਾ ਦਾਰੀ ਆਟ ਬਹਿਰ ਅਰਦਾਉ ਸੁਆਮੀ ਪੂਰਨ ਕਾਲ ਹਮਾਰੀ ਹਾ ਜਿਓ ਤੋ ਸੁਖ ਸੰਪਤ ਰਾਸ ਰਾਂਖ ਲਿਓ ਭਾਈ ਮੇਰੀ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵਾ ਆਪਣੇ ਖਸਮ ਭਰੋਸਾ ਉਹ ਨਾਨਕ ਗੁਰਪੂਰਾ ਭੀਟਿਓ ਮਿਟਿਓ ਸਹਾਂ ਦੀਸਾ ਸੋਟ ਮਹੱਲਾ ਪੰਜਵਾ ਸਿਮਰ ਸਿਮਰ ਗੁਰਸਤ ਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗੈ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਦਾਤਾ ਕਨਕਾ ਸਮਰਾਸ ਸੁਆਮੀ ਪੂਰਨ ਵਰਕ ਵਿਦਾਤਾ ਰਹਾ ਨੰਦ ਬਨੋ ਮੰਗਲ ਗੁਣ ਗਾਵੋ ਗੁਰੂ ਨਾਨਕ ਬੈ ਦੀ ਆਲਾ ਜੈ ਜੈਕਾਰ ਬੈ ਜਾ ਭੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਟ ਮਹੱਲਾ ਪੰਜਵਾ ਦਰਤ ਗਵਾਇਆ ਹਰ ਪ੍ਰਭ ਆਪੀ ਸਭ ਸੰਸਾਰੂ ਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾਦਾਰੀ ਆਪਣਾ ਬਿਰਸ ਮਾਰਿਆ ਹੋਈ ਰਾਜੀ RAM ਕੀ ਰਖਵਾਲੀ ਸੂਸੈ ਅਨੰਦ ਗੁਣ ਗਾਵੋ ਮਨ ਤਨ ਦੇਉ ਸੁਖਾਲੀ ਰਾਉ ਪਤਦੋਦਾਨ ਸੰਤ ਗੁਰ ਮੀਰਾ ਜਿਸ ਕਾ ਪਰਵਾਸ ਬਖਸ਼ਿਨ ਸਭ ਸੱਚੀ ਸੈ ਸੁਨ ਨਾਨਕੀ ਅਰਦਾਸਾ ਸੋਟ ਮਹੱਲਾ ਪੰਜਵਾ बख्शा पार ब्रह्म परमेश्वरी विदारी वर गुरपूरी की सनी उबरे का ससुआरी हर जन सिमरया नामदार ताप तार्या सन पूरी अपनी कृपा तारी रहा ਸਦਾ ਆਨੰਦ ਕਰੇ ਮੇਰੀ ਪਿਆਰੀ ਹਰ ਗੋਵਿੰਦ ਗੁਰ ਰਾਖਿਆ ਵੱਡੀ ਉਡਿਆਈ ਨਾਨਕ ਕਤੇ ਕੀ ਸਾਚ ਸਬਦ ਸਤਿ ਭਾਕੇ ਆਉ ਸੋਟ ਮਹੱਲਾ ਪੰਜਵਾ ਐ ਕਿਰਪਾ ਸੁਆਮੀ ਮੇਰੀ ਤਿਸਾਂ ਚੇ ਦਰਬਾਰ ਸਤਗੁਰ ਤਾਪ ਗਵਾਇਆ ਪਾਈ ਛਾਨ ਪਾਈ ਸੰਸਾਰੀ ਆਪਣੇ ਜੀ ਜਨਤਿ ਆਪੇ ਰਖੇ ਜਿਵੇਂ ਕੀ ਹਟਤਾਰੀ ਹਰ ਕੀ ਤਨ ਦੇ ਉਰਤਾਰੀ ਸਦਸਦਾ ਪ੍ਰਸਿਮਰੇ ਪਾਈ ਦੁਖਿਲ ਵਿਖ ਕਾਟਨ ਹਾਰੇ ਰਹਾ ਤਿਸ ਕੀ ਸਨੇ ਉबरे ਪਾਈ ਜਨਰਚਾ ਸਭ ਕੋਈ ਕਨਕਾ ਸਮਰਸੋ ਭਾਈ ਸਚੈ ਸੱਚੀ ਸੋਈ ਮਾਨ ਕੈ ਪ੍ਰੂਤ ਆਈਏ ਭਾਈ ਮਨ ਤਨ ਸ਼ੀਤਲ ਹੋਏ ਸੋਟ ਮਹੱਲਾ ਪੰਜਾਬ ਸੰਤਾ ਹਰ ਹਰ ਨਾਮ ਧਿਆਈ ਸੁਖ ਸੰਗਰ ਪ੍ਰਭੈ ਸਿਰ ਨਾਹੀ ਮਨ ਤਿੰਦਿਆੜਾ ਫਰ ਪਾਈ ਰਹਾਉ ਸੰਗਰ ਪੂਰੇ ਤਾਪ ਗਵਾਇਆ ਆਪਣੀ ਕਿਰਪਾ ਦਾਰੀ ਪਾਰ ਬ੍ਰਹਮ ਪ੍ਰਭੈ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਵਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮਾ ਦਾਰੂ ਨਾਨਕ ਪੈਤਰਾ ਕੀ ਪਰਮੇਸ਼ਰੀ ਵਿਐਸਾ ਸੰਸਾਰੂ ਸੋਟ ਮਹੱਲਾ ਪੰਜਵਾਂ ਮੀਰਾ ਸਤਗੁਰ ਰਖਵਾਲਾ ਹੂਆ ਧਰ ਕ੍ਰਿਪਾ ਪ੍ਰਵਾਹ ਦੇ ਰੱਖਿਆ ਹਰਿ ਗੋਵਿੰਦ ਨਵਾ ਨਿਰੂਆਰਹ ਤਾਬ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਹਾਜ਼ਿਰ ਖਾਈ ਸਾਧ ਸੰਗਤੀ ਸਫਲ ਪਾਈ ਸੰਤ ਗੁਰ ਕੇ ਬਲ ਜਾਈ ਹਲ ਭਾਉ ਸਾਧੂ ਐ ਸੁਵਾਰੇ ਹਮਰਾ ਗੁਨਾ ਗੁਨਾ ਵਿਚਾਰਿਆ ਟਲ ਬਚਨ ਨਾਨਕ ਗੁਰ ਤੀਰਾ ਸਫਲ ਕਰਮ ਸਤੇ ਦਾਰਿਆ ਸੋਟ ਮਹਲਾ 5 ਜੀ ਜੰਤਰ ਸਭਿਸਕੇ ਕੀਏ ਸੁਈ ਸਭ ਸੰਤ ਸਹਾਈ ਆਪਣੇ ਸੇਵਕੀਆਂ ਪੇ ਰਖੀ ਪੂਰਨ ਪੇ ਬਡਾਈ ਪਾਰ ਬ੍ਰਹਮ ਪੂਰਾ ਮੀਰੇ ਨੋ ਅਲਾ ਗੁਰੂ ਰਹਿ ਪੂਰੀ ਸਭ ਰਾਖੀ ਹੋਏ ਸਰਬਦਿਆਰ ਰਹਾਉ ਅੰਦਨ ਨਾਨਕ ਨਾਮ ਤੇ ਆਈ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਈ ਰੱਖੈ ਜੋ ਬਾਰਕ ਪਿਤਾ ਮਾਤਾ ਛੋਟ ਮਹੱਲਾ ਪੰਜਵਾਏ ਥਾਨ ਪਾਈ ਕਰਤਾਰੀ ਤਾ ਛੋੜ ਗਿਆਂ ਪਰਵਾਰੀ ਗੁਰੂ ਰਹਿ ਰਾਕੀ ਸਨ ਸੱਚੀ ਕੀਤਾ ਕੀ ਪਰਮੇਸ਼ਰਿਆ ਬੂਆ ਰਖਵਾਲਾ ਸਾਂ ਸਹਜ ਸੁਖ ਖਿੰਮੈ ਉਪਦੇ ਮਨ ਹੂ ਆਸਦਾ ਸੁਖਾਲਾ ਰਹਾ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਦਾਰੀ ਤਿੰਨ ਸਹਿਲੀ ਬਾਤ ਸੁਵਾਰੀ ਪਰ ਆਪਣਾ ਮੇਰ ਦਿਰਖ ਸਮਾਰਿਆ ਮਰਾ ਗੁਨਾ ਗੁਨਾ ਵਿਚਾਰਿਆ ਗੁਰ ਕਾ ਸਬਦ ਪਉ ਸਾ ਕੀ ਤਿੰਨ ਸਹਿ ਲੀਲਾ ਜਿ ਰਾਕੀ ਬੁਲਾਇਆ ਬੋਲੀ ਤੀਰ ਤੋ ਸਹਿਬ ਗੁਣੀ ਗੀਹਰਾ ਜਮਨਾ ਨਕ ਨਾਮ ਸਹਿ ਸਾਖੀ ਆਪਣੇ ਦਾਸ ਕੀ ਪੈ ਜਿ ਰਾਕੀ ਸੋਟ ਮਹੱਲਾ ਪੰਜਵਾਂ ਗੁਰਪੂਰਾ ਅਰਾਦੀ ਕਾਜ ਸੰਗਲੇ ਸਾਦੀ ਸਲ ਮਨੋਰਥ ਪੂਰੀ ਬਾਜੀ ਅਨੈ ਤੂਰੀ ਸੰਤੋ ਰਾਮ ਜਬ ਸੁਖ ਪਾਇਆ ਸੰਤ ਸਥਾਨ ਬਸੇ ਸੁਖ ਸੇਜੀ ਸਗਲੇ ਦੁੱਖ ਮਿਟਾਇਆ ਰਹਾਉ ਗੁਰੂ ਰੇ ਕੀ ਬਾਣੀ ਪਰਮ ਬ੍ਰਹਮਨ ਪਾਣੀ ਨਾਨਕ ਦਾਸ ਕਾਣੀ ਨਿਰਮਲ ਕਾਚ ਕਹਾਣੀ ਗੁਰੂ ਰੂਪੇ ਕੀ ਬਾਣੀ ਪਾਰ ਬ੍ਰਹਮਨ ਬਾਣੀ ਨਾਨਕ ਦਾਸ ਕਹਾਣੀ ਨਿਰਮਲ ਕਤ ਕਹਾਣੀ